ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਨਵੀਂ ਵੀਡੀਓ ਦੇ ਵਿੱਚ। ਮੈਂ ਜੁੜਿਆ ਜੀ ਇੱਕ ਵਾਰੀ ਫੇਰ ਤੋਂ ਗੁਰਿੰਦਰ, ਤੇ ਪੰਜਾਬ ਦੇ ਨਾਲ ਜੁੜੀ ਹੋਈ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਨੀ ਆ। ਤੇ ਅੱਜ ਜਿਹੜੀ ਮੈਂ ਗੱਲ ਕਰਨੀ ਆ, ਮਾਨਸੇ ਜ਼ਿਲ੍ਹੇ ਦਾ ਇੱਕ ਪਿੰਡ ਆ, ਉੱਥੇ ਦੀ ਇਹ ਕਹਾਣੀ ਜਿਹੜੀ ਵਾਪਰੀ ਦੋ ਹਜ਼ਾਰ ਚੌਵੀ ਦੇ ਵਿੱਚ, ਸੱਚੀ ਕਹਾਣੀ। ਦੋ ਪਰਿਵਾਰ ਰਹਿੰਦੇ ਸੀ ਜੀ, ਗੁਰਪ੍ਰੀਤ ਸਿੰਘ ਹੋਰਾਂ ਦਾ ਪਰਿਵਾਰ, ਗੁਰਪ੍ਰੀਤ ਸਿੰਘ ਪੰਤਾਲੀ ਕੁ ਸਾਲ ਦਾ ਸੀਗਾ, ਤੇ ਇੱਕ ਜਸਪਾਲ ਸਿੰਘ ਹੋਰਾਂ ਦਾ ਪਰਿਵਾਰ। ਜਿੱਦਾਂ ਪਿੰਡਾਂ 'ਚ ਕੁਝ ਪਰਿਵਾਰਾਂ ਦਾ ਬਹੁਤ ਜ਼ਿਆਦਾ ਪਰਿਵਾਰ ਪਿਆਰ ਹੁੰਦਾ ਵਾ, ਸ਼ਹਿਰਾਂ 'ਚ ਵੀ ਆਪਾਂ ਕਹਿ ਸਕਦੇ ਹਾਂ ਕਿ ਕੁਝ ਹੁੰਦੇ ਨੇ ਲੋਕ ਜਿਹੜੇ ਆਪਸ ਦੇ ਵਿੱਚ ਗੁਆਂਢੀ ਬਹੁਤ ਵਰਤਦੇ ਨੇ, ਤੇ ਇੱਦਾਂ ਹੀ ਇਹ ਦੋਨੋਂ ਪਰਿਵਾਰ ਸੀ, ਆਪਸ ਦੇ ਵਿੱਚ ਪਰਿਵਾਰਾਂ ਦੇ ਵਾਂਗੂ ਰਹਿੰਦੇ ਸੀ। ਗੁਰਪ੍ਰੀਤ ਸਿੰਘ ਦਾ ਜਿਹੜਾ ਪਰਿਵਾਰ ਸੀ, ਉਹਦੇ ਬੱਚੇ ਸੀ, ਉਹਨਾਂ ਦੇ ਘਰ ਜਸਪਾਲ ਸਿੰਘ ਹੋਰਾਂ ਦੇ ਘਰ ਦੇ ਵਿੱਚ ਅਕਸਰ ਜਾਂਦੇ ਰਹਿੰਦੇ ਸੀ, ਤੇ ਜਸਪਾਲ ਸਿੰਘ ਹੋਰਾਂ ਦੇ ਜਿਹੜੇ ਪਰਿਵਾਰਕ ਮੈਂਬਰ ਸੀ, ਉਹ ਗੁਰਪ੍ਰੀਤ ਸਿੰਘ ਹੋਰਾਂ ਦੇ ਘਰ ਦੇ ਵਿੱਚ ਆਉਂਦੇ ਰਹਿੰਦੇ ਸੀ। ਤੇ ਜਸਪਾਲ ਸਿੰਘ ਦੀ ਇੱਕ ਧੀ ਸੀ, ਉਹਦਾ ਨਾਮ ਵੀ ਗੁਰਪ੍ਰੀਤ ਕੌਰ ਸੀ, ਉੱਨੀ ਸਾਲਾਂ ਦੀ ਉਹ ਸੀਗੀ, ਬਹੁਤ ਖੂਬਸੂਰਤ। ਉਹਦਾ ਵੀ ਅਕਸਰ ਗੁਰਪ੍ਰੀਤ ਸਿੰਘ ਹੋਰਾਂ ਦੇ ਘਰ ਦੇ ਵਿੱਚ ਆਉਣਾ ਜਾਣਾ ਸੀ, ਉਹਨਾਂ ਦੇ ਬੱਚਿਆਂ ਦੇ ਨਾਲ ਕਾਫੀ ਲਗਾਵ ਸੀਗਾ, ਤੇ ਜਿੱਦਾਂ ਇੱਕ ਘਰ ਹੁੰਦਾ ਵਾ, ਇਹ ਸਾਰੇ ਉੱਦਾਂ ਰਹਿੰਦੇ ਸੀ। ਗੁਰਪ੍ਰੀਤ ਕੌਰ ਵੀ ਇਹਨਾਂ ਦੇ ਘਰ ਜਦੋਂ ਆਉਂਦੀ ਸੀ, ਗੁਰਪ੍ਰੀਤ ਸਿੰਘ ਹੋਰਾਂ ਦੇ, ਦੋਨੋਂ ਨਾਮ ਸੇਮ ਨੇ, ਸੋ ਕਨਫਿਊਜ਼ ਨਾ ਹੋਇਓ। ਤੇ ਜਦੋਂ ਉਹ ਆਉਂਦੀ ਸੀ, ਉਹ ਘਰ ਦੇ ਵਿੱਚ ਉੱਦਾਂ ਹੀ ਕੰਮ ਕਰਾਉਣੇ, ਕਦੇ ਰੋਟੀ ਇੱਧਰ ਖਾ ਲੈਣੀ, ਕਦੇ ਉੱਧਰ ਖਾ ਲੈਣੀ। ਸੋ ਦੋਨੋਂ ਪਰਿਵਾਰਾਂ ਦਾ ਇਸ ਤਰੀਕੇ ਦਾ ਸੰਬੰਧ ਸੀਗਾ। ਪਰ ਇੱਥੇ ਕਹਾਣੀ ਬਦਲਦੀ ਕਦੋਂ ਆ? ਸਾਰਾ ਕੁਝ ਬਹੁਤ ਚੰਗਾ ਚੱਲਦਾ ਹੁੰਦਾ ਵਾ, ਤੇ ਜਿਹੜਾ ਜਸਪਾਲ ਸਿੰਘ ਆ, ਉਹ ਵੀ ਬਹੁਤ ਖੁਸ਼ ਸੀ ਕਿ ਇੰਨੇ ਚੰਗੇ ਗੁਆਂਢੀ ਮਿਲੇ ਨੇ, ਬਹੁਤ ਵਧੀਆ ਦਿਨ ਗੁਜ਼ਰ ਰਹੇ ਸੀਗੇ। ਗੁਰਪ੍ਰੀਤ ਸਿੰਘ ਦੇ ਪਰਿਵਾਰ ਵਾਲੇ ਬਹੁਤ ਖੁਸ਼ ਸੀ ਉਹਨਾਂ ਨਾਲ ਵਰਤ ਕੇ। ਪਰ ਜਿਹੜਾ ਗੁਰਪ੍ਰੀਤ ਸਿੰਘ ਸੀ, ਪੰਤਾਲੀ ਸਾਲਾ, ਘਰ ਦਾ ਮੁਖੀਆ ਜਿਹੜਾ ਸੀਗਾ, ਉਹਦੀ ਅੱਖ ਜਿਹੜੀ ਖਰਾਬ ਹੋ ਜਾਂਦੀ, ਨੀਤ ਡੋਲ ਜਾਂਦੀ ਆ ਉਹਦੀ ਗੁਰਪ੍ਰੀਤ ਕੌਰ ਦੇ ਲਈ। ਉਹਦੇ ਤੇ ਮਾੜੀ ਅੱਖ ਰੱਖਣ ਲੱਗ ਜਾਂਦਾ ਉਹ। ਜਦੋਂ ਮਾੜੀ ਅੱਖ ਰੱਖਦਾ ਵਾ ਤਾਂ ਹੌਲੀ ਹੌਲੀ ਉਹਦੇ ਨਾਲ ਜਿਹੜਾ ਛੇੜਖਾਨੀਆਂ ਜਿਹੜੀਆਂ ਕਰਨੀਆਂ ਸ਼ੁਰੂ ਕਰਦਾ, ਕੁਝ ਇਹੋ ਜਿਹੀਆਂ ਛੇੜਖਾਨੀਆਂ, ਕੋ ਇੱਕ ਟਰਾਈ ਕਰਦਾ ਵਾ ਵੀ ਕਿਤੇ ਉਹਨੂੰ ਗੁੱਸਾ ਤਾਂ ਨਹੀਂ ਲੱਗ ਰਿਹਾ, ਵੀ ਉਹਨੂੰ ਕਵਰ ਵੀ ਕਰ ਲਵੇ, ਜੇ ਬਾਅਦ ਦੇ ਵਿੱਚ ਉਹ ਗੁੱਸਾ ਕਰੇ ਵੀ, ਵੀ ਉਹ ਧੀ ਕਹਿ ਦੇਵੇ ਉਹਨੂੰ, ਧੀ ਉਹ ਕਹਿੰਦਾ ਸੀ ਪਹਿਲਾਂ, ਬਾਅਦ ਦੇ ਵਿੱਚ ਉਹਦੀ ਨੀਤ ਡੋਲ ਗਈ। ਪਰ ਹੋਇਆ ਬਿਲਕੁਲ ਉਲਟਾ। ਜਿਹੜੀ ਗੁਰਪ੍ਰੀਤ ਕੌਰ ਆ, ਉਹਨੇ ਬਿਲਕੁਲ ਵੀ ਇਹ ਛੇੜਖਾਨੀਆਂ ਦਾ ਬੁਰਾ ਨਹੀਂ ਮਨਾਇਆ, ਸਗੋਂ ਅੱਗਿਓਂ ਹੋਰ ਜ਼ਿਆਦਾ ਰਿਸਪੌਂਸ ਦਿੱਤਾ, ਉਹਨੂੰ ਕੋਈ ਵੀ ਸਮੱਸਿਆ ਨਹੀਂ ਸੀਗੀ। ਹੁਣ ਜਿਹੜੀ ਗੁਰਪ੍ਰੀਤ ਕੌਰ ਦੇ ਘਰ ਵਾਲੇ ਜਸਪਾਲ ਸਿੰਘ, ਉਹਦਾ ਪਿਓ, ਉਹਦੀ ਮਾਂ, ਉਹਨਾਂ ਨੂੰ ਕੋਈ ਸਮੱਸਿਆ ਨਹੀਂ ਸੀ ਉਹਨੂੰ ਗੁਰਪ੍ਰੀਤ ਸਿੰਘ ਹੋਰਾਂ ਦੇ ਘਰ ਭੇਜਣ ਤੋਂ। ਤੇ ਹੁਣ ਉਹ ਕੀ ਉਹਦਾ ਜਿਹੜਾ ਸਿਲਾ ਦੇਣ ਲੱਗੀ ਸੀ ਗੁਰਪ੍ਰੀਤ ਕੌਰ, ਇਹ ਦੋਨੋਂ ਆਪਸ ਦੇ ਵਿੱਚ ਨਜਾਇਜ਼ ਸੰਬੰਧ ਬਣਾ ਲੈਂਦੇ ਨੇ, ਇਹਨਾਂ ਦਾ ਰਿਸ਼ਤਾ ਜਿਹੜਾ ਇਹ ਆਪਸ ਦੇ ਵਿੱਚ ਬਣ ਜਾਂਦਾ ਵਾ। ਆਪਣੇ ਪਿਓ ਦੀ ਉਮਰ ਦੇ ਬੰਦੇ ਦੇ ਨਾਲ ਗੁਰਪ੍ਰੀਤ ਕੌਰ ਇਸ਼ਕ ਲੜਾ ਬੈਠਦੀ ਆ।
ਇਸ਼ਕ ਵੀ ਇਸ ਹੱਦ ਤੱਕ ਲੜਾ ਬੈਠਦੀ ਆ ਕਿ ਦੋਨੋਂ ਸਾਰੀਆਂ ਹੱਦਾਂ ਪਾਰ ਕਰ ਜਾਂਦੇ ਨੇ, ਸਰੀਰਕ ਸਬੰਧ ਵੀ ਦੋਨਾਂ ਦੇ ਬਣ ਜਾਂਦੇ ਨੇ। ਤੇ ਇਹ ਇੱਕ ਵਾਰੀ ਨਹੀਂ, ਕਈ ਵਾਰ ਹੁੰਦਾ ਸੀ। ਹੁਣ ਤਾਂ ਉਹਨਾਂ ਕੋਲੇ ਮੌਕਾ ਹੀ ਬੜਾ ਵਧੀਆ ਸੀ, ਨਾ ਕੋਈ ਰੋਕ ਟੋਕ ਸੀ। ਜਦੋਂ ਉਹਦਾ ਦਿਲ ਕਰਦਾ ਸੀ ਗੁਰਪ੍ਰੀਤ ਕੌਰ ਦਾ, ਉਹ ਘਰੇ ਆ ਜਾਂਦੀ ਸੀ ਤੇ ਮੌਕਾ ਦੇਖ ਕੇ ਦੋਨੋਂ ਜਣੇ ਰੰਗ ਰਲੀਆਂ ਮਨਾਉਂਦੇ ਸੀ। ਪਹਿਲਾਂ ਘਰਦਿਆਂ ਨੂੰ ਬਿਲਕੁਲ ਵੀ ਸ਼ੱਕ ਨਹੀਂ ਹੋਇਆ, ਨਾ ਗੁਰਪ੍ਰੀਤ ਸਿੰਘ ਦੇ ਘਰ ਘਰ ਵਾਲਿਆਂ ਨੂੰ ਸ਼ੱਕ ਹੋਇਆ ਇਹਨਾਂ ਤੇ, ਨਾ ਜਸਪਾਲ ਸਿੰਘ ਹੋਰਾਂ ਦੇ ਘਰ ਵਾਲਿਆਂ ਨੂੰ ਸ਼ੱਕ ਹੋਇਆ ਵੀ ਇਹ ਉਹਨਾਂ ਦੀ ਧੀ ਆ ਜਿਹੜੀ ਉਹ ਕੀ ਕੁਝ ਕਰ ਰਹੀ ਆ। ਪਰ ਇਹ ਜਿਹੜੀਆਂ ਚੀਜ਼ਾਂ ਨੇ ਕਿੰਨੀ ਕੁ ਦੇਰ ਲੁਕੀਆਂ ਰਹਿ ਸਕਦੀਆਂ? ਕਹਿੰਦੇ ਇਸ਼ਕ ਤੇ ਮੁਸ਼ਕ ਲੁਕਾਇਆ ਨਹੀਂ ਉਹ ਲੁਕਦੇ ਆ ਨਾ। ਤਾਂ ਸੱਚ ਸਾਹਮਣੇ ਆ ਜਾਂਦਾ ਜਸਪਾਲ ਸਿੰਘ ਹੋਰਾਂ ਦੇ ਵੀ ਤੇ ਗੁਰਪ੍ਰੀਤ ਸਿੰਘ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦੇ ਮੂਹਰੇ ਵੀ ਇਹ ਸਾਰੀ ਕਹਾਣੀ ਆ ਜਾਂਦੀ ਆ ਕਿ ਦੋਨੋਂ ਕੀ ਰੰਗ ਚੜ੍ਹਾ ਰਹੇ ਨੇ, ਕੀ ਇਹ ਜਿਹੜੇ ਆ ਸਾਰਾ ਕੁਝ ਕਰ ਰਹੇ ਨੇ, ਉਹ ਸਾਰਾ ਸਾਹਮਣੇ ਆ ਜਾਂਦਾ। ਬਹੁਤ ਲਾਹਨਤਾਂ ਪਾਈਆਂ ਜਾਂਦੀਆਂ ਗੁਰਪ੍ਰੀਤ ਸਿੰਘ ਨੂੰ ਤੇ ਜਿਹੜੀ ਗੁਰਪ੍ਰੀਤ ਕੌਰ ਆ, ਜਸਪਾਲ ਸਿੰਘ ਦੇ ਵੱਲੋਂ ਬਹੁਤ ਜ਼ਿਆਦਾ ਉਹਨੂੰ ਕੁੱਟਿਆ ਮਾਰਿਆ ਜਾਂਦਾ। ਕੁੱਟਣ ਮਾਰਨ ਤੋਂ ਬਾਅਦ ਉਹਨੂੰ ਸਮਝਾਇਆ ਵੀ ਜਾਂਦਾ, ਘਰ ਦੀ ਲਾਡਲੀ ਧੀ ਸੀ, ਉਹਨੂੰ ਵਾਪਸ ਵੀ ਲੈ ਕੇ ਆਉਣਾ ਸੀ, ਉਹਨੂੰ ਭਟਕੀ ਹੋਈ ਸੀ, ਉਹਨੂੰ ਰਾਹ ਦੇ ਉੱਤੇ ਲੈ ਕੇ ਵੀ ਆਉਣਾ ਸੀ, ਇਸ ਲਈ ਬਾਅਦ ਦੇ ਵਿੱਚ ਉਹਨੂੰ ਸਮਝਾਇਆ ਵੀ ਜਾਂਦਾ ਵੀ ਇਹ ਸਾਰਾ ਕੁਝ ਠੀਕ ਨਹੀਂ ਆ, ਹਾਲੇ ਤੇਰਾ ਵਿਆਹ ਨਹੀਂ ਹੋਇਆ, ਇਸ ਤੇਰਾ ਫਿਊਚਰ ਖਰਾਬ ਹੋ ਜਾਊਗਾ, ਵੀ ਤੇਰੇ ਤੋਂ ਬਹੁਤ ਵੱਡਾ ਵਾ ਉਮਰ ਦੇ ਵਿੱਚ। ਤੇ ਇਹ ਸਾਰਾ ਕੁਝ ਸਮਝਾ ਕੇ ਉਹਨੂੰ ਘਰ ਦੇ ਵਿੱਚ ਬਿਠਾ ਲਿਆ ਜਾਂਦਾ। ਹੁਣ ਦੋਨੋਂ ਪਰਿਵਾਰਾਂ ਦੀ ਬੋਲਚਾਲ ਬਿਲਕੁਲ ਬੰਦ ਹੋ ਜਾਂਦੀ ਆ। ਜਿਨ੍ਹਾਂ ਦਾ ਇੰਨਾ ਜ਼ਿਆਦਾ ਪਿਆਰ ਸੀਗਾ ਕਦੇ, ਉਹ ਅੱਜ ਵੈਰੀ ਬਣ ਚੁੱਕੇ ਆ, ਇੱਕ ਦੂਜੇ ਦੇ ਲਈ ਬੂਹੇ ਬੰਦ ਹੋ ਚੁੱਕੇ ਆ ਉਹਨਾਂ ਦੇ। ਪਰ ਇਹ ਦੋਨੋਂ ਜਣੇ ਨਹੀਂ ਸੁਧਰਦੇ। ਗੁਰਪ੍ਰੀਤ ਕੌਰ ਤੇ ਗੁਰਪ੍ਰੀਤ ਸਿੰਘ ਚੋਰੀ ਛਿਪੇ ਮਿਲਣਾ ਸ਼ੁਰੂ ਕਰ ਦਿੰਦੇ ਨੇ। ਜਦੋਂ ਵੀ ਉਹਨਾਂ ਨੂੰ ਮੌਕਾ ਮਿਲਦਾ, ਉਹ ਬਾਹਰ ਕਿਤੇ ਮਿਲ ਲੈਂਦੇ ਸੀਗੇ। ਮਿਲ ਕੇ ਉਹ ਸਾਰਾ ਕੁਝ ਕਰਦੇ ਸੀ ਜੋ ਘਰੇ ਵੀ ਕਰਦੇ ਸੀ। ਸਰੀਰਕ ਸੰਬੰਧ ਵੀ ਉਹ ਬਣਾਏ ਬਿਨਾਂ ਹੁਣ ਨਹੀਂ ਸੀ ਰਹਿ ਸਕਦੇ। ਤੇ ਹੁਣ ਦੁਬਾਰਾ ਇੱਕ ਵਾਰੀ ਫੇਰ ਦੋਵੇਂ ਫੜੇ ਜਾਂਦੇ ਨੇ। ਤੇ ਇਸ ਵਾਰੀ ਗੁਰਪ੍ਰੀਤ ਸਿੰਘ ਨੂੰ ਲਾਹਨਤਾਂ ਪੈਂਦੀਆਂ ਨੇ। ਜਸਪਾਲ ਸਿੰਘ ਫੇਰ ਆਪਣੀ ਧੀ ਨੂੰ ਮਾਰਦਾ ਕੁੱਟਦਾ ਵਾ, ਪਰ ਕੀ ਹੁਣ ਕਿੰਨਾ ਕੁ ਮਾਰ ਕੁੱਟ ਲੈਂਦਾ, ਉਹਨੂੰ ਫੇਰ ਹੋਰ ਜ਼ਿਆਦਾ ਬੰਦਸ਼ਾਂ ਲਗਾ ਕੇ ਘਰ ਦੇ ਵਿੱਚ ਬਿਠਾ ਲਿਆ ਜਾਂਦਾ, ਉਹਦੇ ਤੋਂ ਫੋਨ ਵਗੈਰਾ ਵੀ ਖੋਹ ਲਿਆ ਜਾਂਦਾ ਵਾ। ਪਰ ਗੁਰਪ੍ਰੀਤ ਸਿੰਘ ਨੂੰ ਇੱਦਾਂ ਲਾਹਨਤਾਂ ਪੈਂਦੀਆਂ ਨੇ ਕਿ ਵੀ ਤੂੰ ਤਾਂ ਘਰ ਦਾ ਮੁਖੀਆ ਵਾਂ, ਵੀ ਬੱਚਿਆਂ ਦੇ ਵਿਆਹ ਕਰਨੇ ਆ, ਵਿਆਹ ਨਹੀਂ ਹੋਣੇ, ਵੀ ਤੂੰ ਸ਼ਰਮ ਕਰ ਕੁਝ। ਉਹਨੂੰ ਕਿੰਨਾ ਕੁ ਬੰਦਾ ਹੁਣ ਸਮਝਾ ਸਕਦਾ ਸੀ, ਹੁਣ ਹੈ ਘਰ ਦਾ ਮੁਖੀਆ ਉਹ। ਫੇਰ ਜੀ ਇੱਕ ਦਿਨ ਗੁਰਪ੍ਰੀਤ ਕੌਰ ਆਪਣੇ ਘਰੋਂ ਨਹੀਂ ਲੱਭਦੀ। ਬਹੁਤ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਕਿਤੇ ਵੀ ਉਹਦਾ ਥਹੁ ਪਤਾ ਨਹੀਂ ਲੱਗਦਾ। ਆਲੇ ਦੁਆਲੇ ਆਂਢ ਗੁਆਂਢ ਰਿਸ਼ਤੇਦਾਰੀ 'ਚ ਪੁੱਛਿਆ ਜਾਂਦਾ, ਕਿਤੇ ਵੀ ਉਹ ਨਹੀਂ ਮਿਲਦੀ। ਉੱਧਰੋਂ ਗੁਰਪ੍ਰੀਤ ਸਿੰਘ ਜਿਹੜਾ ਉਹ ਵੀ ਘਰੋਂ ਗਾਇਬ ਸੀ, ਉਹ ਵੀ ਨਹੀਂ ਲੱਭ ਰਿਹਾ ਸੀ।
ਦੋਨੋਂ ਪਰਿਵਾਰਾਂ ਨੂੰ ਸਮਝ ਆ ਜਾਂਦੀ ਆ ਵੀ ਇਹ ਸੀਨ ਕੀ ਆ, ਚੱਕਰ ਕੀ ਆ, ਕਿ ਦੋਨੋਂ ਇੱਕ ਦੂਜੇ ਨਾਲ ਇੱਕ ਭੱਜ ਗਏ ਨੇ, ਮਤਲਬ ਘਰੋਂ ਫਰਾਰ ਹੋ ਗਏ ਨੇ। ਫਿਰ ਵੀ ਇਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੁਝ ਦਿਨ ਤੱਕ ਜਾਰੀ ਰਹਿੰਦੀ ਆ, ਕਿਉਂਕਿ ਪਿੰਡ ਦੇ ਵਿੱਚ ਬਹੁਤ ਥੂ ਥੂ ਉਹਨਾਂ ਦੀ ਹੋ ਰਹੀ ਸੀ, ਬਹੁਤ ਜ਼ਿਆਦਾ ਬਦਨਾਮੀ ਦੋਨੋਂ ਪਰਿਵਾਰਾਂ ਦੀ ਹੋ ਰਹੀ ਸੀਗੀ। ਤੇ ਪਤਾ ਲੱਗਦਾ ਕੁਝ ਦਿਨਾਂ ਬਾਅਦ ਕਿ ਦੋਨੋਂ ਜਣੇ ਤਲਵੰਡੀ ਵਿੱਚ ਰਹਿ ਰਹੇ ਆ, ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ। ਹੁਣ ਦੋਨੋਂ ਪਰਿਵਾਰ ਜਿਹੜੇ ਵੈਰੀ ਬਣੇ ਸੀ, ਆਪਸ ਦੇ ਵਿੱਚ ਗੱਲਬਾਤ ਕਰਦੇ ਨੇ ਕੋਈ, ਜਸਪਾਲ ਸਿੰਘ ਤੇ ਗੁਰਪ੍ਰੀਤ ਸਿੰਘ ਦੇ ਜਿਹੜੇ ਬੱਚੇ ਤੇ ਉਹਦੀ ਜਿਹੜੀ ਘਰਵਾਲੀ ਸੀ, ਇਹ ਆਪਣੀ ਸਹਿਮਤੀ ਦੇ ਨਾਲ, ਹੁਣ ਗੁਰਪ੍ਰੀਤ ਸਿੰਘ ਦੇ ਕੋਲ ਤਾਂ ਫੋਨ ਸੀਗਾ, ਉਹਨੂੰ ਫੋਨ ਲਗਾਇਆ ਜਾਂਦਾ ਵਾ ਵੀ ਫੋਨ ਕਰਕੇ ਉਹਨੂੰ ਇਹ ਉਹਦੇ ਬੱਚਿਆਂ ਵੱਲੋਂ, ਉਹਦੀ ਘਰਵਾਲੀ ਵੱਲੋਂ ਕਿਹਾ ਜਾਂਦਾ ਵਾ ਕਿ ਤੂੰ ਇੱਥੇ ਆ ਜਾ, ਬਹੁਤ ਜ਼ਿਆਦਾ ਪਿੰਡ ਦੇ ਵਿੱਚ ਸਾਡੀ ਬਦਨਾਮੀ ਹੋ ਰਹੀ ਆ, ਜੇ ਤੁਸੀਂ ਨਹੀਂ ਹਟਣਾ, ਤੁਸੀਂ ਰਹਿਣਾ ਇਕੱਠੇ ਹੀ ਆ, ਤਾਂ ਸਲੀਕੇ ਨਾਲ ਪਿੰਡ ਦੇ ਵਿੱਚ ਆ ਕੇ ਰਹਿ ਲਓ, ਤੁਹਾਡੇ ਦੋਨਾਂ ਦਾ ਅਸੀਂ ਵਿਆਹ ਕਰਵਾ ਦਿੰਦੇ ਆ। ਇਹ ਦੋਨੋਂ ਪਰਿਵਾਰਾਂ ਦੀ ਸਹਿਮਤੀ ਆ। ਪਰ ਗੁਰਪ੍ਰੀਤ ਸਿੰਘ ਤੇ ਗੁਰਪ੍ਰੀਤ ਕੌਰ ਇਹ ਗੱਲ ਨਹੀਂ ਮੰਨਦੇ, ਉਹਨਾਂ ਨੂੰ ਇਹ ਗੱਲ ਮਨਜ਼ੂਰ ਨਹੀਂ ਸੀਗੀ, ਉਹ ਉੱਥੇ ਹੀ ਰਹਿਣਾ ਚਾਹੁੰਦੇ ਸੀ। ਕੁਝ ਦੇਰ ਬਾਅਦ ਫਿਰ ਉਹਨੂੰ ਇਹ ਕਿਹਾ ਜਾਂਦਾ ਵਾ ਕਿ ਤੂੰ ਕਿੰਨੀ ਕੁ ਦੇਰ ਲੁੱਕ ਕੇ ਰਹਿ ਲੇਗਾ, ਕਦੇ ਨਾ ਕਦੇ ਤਾਂ ਤੈਨੂੰ ਲੋਕਾਂ ਦੇ ਸਾਹਮਣੇ ਆਉਣਾ ਹੀ ਪੈਣਾ ਵਾ। ਤਾਂ ਅੱਗਿਓਂ ਗੁਰਪ੍ਰੀਤ ਸਿੰਘ ਇਹ ਗੱਲ ਕਹਿੰਦਾ ਕਿ ਮੈਨੂੰ ਮੇਰੀ ਜ਼ਮੀਨ ਦਿਓ ਤੇ ਤੁਸੀਂ ਆਪਣਾ ਹਿੱਸਾ ਲਓ ਤੇ ਤੁਸੀਂ ਆਪਣੇ ਰਾਹ, ਅਸੀਂ ਆਪਣੇ ਰਾਹ, ਹੁਣ ਮੈਂ ਘਰ ਵਾਪਸ ਕਦੇ ਨਹੀਂ ਆਉਣਾ, ਤੁਹਾਡਾ ਜਿਵੇਂ ਦਿਲ ਕਰਦਾ ਉਹਦਾ ਜ਼ਿੰਦਗੀ ਬਿਤਾ ਸਕਦੇ ਹੋ। ਤਾਂ ਉਹਦੇ ਪਰਿਵਾਰ ਦੇ ਵੱਲੋਂ ਕਿਹਾ ਜਾਂਦਾ ਵੀ ਜੋ ਕੁਝ ਵੀ ਆ ਸਾਰਾ ਕੁਝ ਤੇਰਾ ਵਾ, ਤੂੰ ਘਰ ਦਾ ਮੁਖੀਆ ਵਾ, ਵੀ ਤੂੰ ਇੱਥੇ ਆ ਕੇ ਜੋ ਵੀ ਆਪਣੇ ਨਾਮ ਕਰਾਉਣਾ ਵਾ ਤੂੰ ਕਰਾ ਲਾ, ਸਾਨੂੰ ਭਾਵੇਂ ਕੁਝ ਵੀ ਨਾ ਦਈਂ, ਪਰ ਤੂੰ ਇੱਥੇ ਆ ਜਾ। ਹੁਣ ਇਸ ਵਾਰੀ ਥੋੜ੍ਹਾ ਜਿਹਾ ਪਸੀਜ ਜਾਂਦਾ ਗੁਰਪ੍ਰੀਤ ਸਿੰਘ ਤੇ ਵਾਪਸ ਆਉਣ ਦਾ ਫੈਸਲਾ ਕਰਦਾ ਵਾ। ਉਹਨੂੰ ਪਿੰਡ ਦੀ ਮੋਟਰ ਦੇ ਉੱਤੇ ਆਉਣ ਨੂੰ ਕਿਹਾ ਜਾਂਦਾ ਵਾ ਕਿ ਤੁਸੀਂ ਦੋਨੋਂ ਜਣੇ ਪਿੰਡ ਦੀ ਮੋਟਰ ਤੇ ਆਓ, ਆਪਾਂ ਬਹਿ ਕੇ ਗੱਲਬਾਤ ਕਰਾਂਗੇ, ਤੁਹਾਡੇ ਇਸ ਰਿਸ਼ਤੇ ਨੂੰ ਆਪਾਂ ਕੀ ਅੰਜਾਮ ਦੇਣਾ ਇਹਦੇ ਬਾਰੇ ਆਪਾਂ ਫੈਸਲਾ ਕਰਦੇ ਹਾਂ। ਦਿਨ ਆਉਂਦਾ ਜੀ ਮਾਰਚ ਸੋਲਾਂ ਦੋ ਹਜ਼ਾਰ ਚੌਵੀ ਦਾ, ਤੇ ਉਹ ਜਦੋਂ ਗੁਰਪ੍ਰੀਤ ਸਿੰਘ ਤੇ ਗੁਰਪ੍ਰੀਤ ਕੌਰ ਵਾਪਸ ਤਲਵੰਡੀ ਤੋਂ ਆਪਣੇ ਪਿੰਡ ਆਉਂਦੇ ਨੇ, ਤੇ ਜਦੋਂ ਉਹ ਪਿੰਡ ਵਾਪਸ ਆਉਂਦੇ ਨੇ ਉੱਥੇ ਜਸਪਾਲ ਸਿੰਘ ਪਹਿਲਾਂ ਹੀ ਮੌਜੂਦ ਸੀ, ਕਾਫੀ ਸਾਰੇ ਬੰਦੇ ਲੈ ਕੇ ਜਿਨ੍ਹਾਂ ਦੇ ਕੋਲ ਤੇਜ਼ਧਾਰ ਹਥਿਆਰ ਸੀਗੇ। ਉਹਨਾਂ ਨੂੰ ਆਉਂਦਿਆਂ ਦੇਖ ਕੇ ਬਿਲਕੁਲ ਵੀ ਦੇਰੀ ਨਹੀਂ ਕੀਤੀ ਗਈ, ਉਹਨਾਂ ਤੇ ਸਿੱਧਾ ਵਾਰ ਕੀਤਾ ਗਿਆ। ਗੁਰਪ੍ਰੀਤ ਸਿੰਘ ਤੇ ਗੁਰਪ੍ਰੀਤ ਕੌਰ ਨੂੰ ਕੁਝ ਵੀ ਸਮਝਣ ਦਾ, ਭੱਜਣ ਦਾ ਮੌਕਾ ਵੀ ਨਹੀਂ ਦਿੱਤਾ ਗਿਆ। ਇੰਨੇ ਕੁ ਵਾਰ ਉਹਨਾਂ ਦੇ ਉੱਤੇ ਕੀਤੇ ਜਾਂਦੇ ਆ ਕਿ ਮੌਕੇ ਤੇ ਦੋਨਾਂ ਦੀ ਮੌਤ ਹੋ ਜਾਂਦੀ ਆ। ਇੱਕ ਅਣਖੀ ਪਿਓ ਨੇ ਆਪਣੀ ਧੀ ਦਾ ਤੇ ਉਹਦੇ ਇੱਕ ਆਸ਼ਿਕ ਦਾ ਕਤਲ ਕਰਤਾ, ਤੇ ਉਹਦਾ ਪਰਿਵਾਰ ਜਿਹੜਾ ਸੀਗਾ ਗੁਰਪ੍ਰੀਤ ਸਿੰਘ ਦਾ, ਉਹ ਵੀ ਇਹਦੀ ਹਾਮੀ ਭਰ ਰਿਹਾ ਸੀ। ਉਹਨਾਂ ਦੀ ਸਹਿਮਤੀ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ ਸੀ, ਕਿਉਂਕਿ ਪਿੰਡ ਦੇ ਵਿੱਚ ਦੋਨੋਂ ਪਰਿਵਾਰਾਂ ਦੀ ਬਹੁਤ ਜ਼ਿਆਦਾ ਬਦਨਾਮੀ ਹੋ ਚੁੱਕੀ ਸੀ। ਉਹ ਬਦਨਾਮੀ ਤੋਂ ਬਚਣਾ ਚਾਹੁੰਦੇ ਸੀ ਉਹਨਾਂ ਨੂੰ ਮਾਰ ਕੇ।
ਜਦੋਂ ਦੋਨੋਂ ਖਤਮ ਹੋ ਜਾਂਦੇ ਨੇ ਜੀ, ਉਹਨਾਂ ਨੂੰ ਭਾਖੜਾ ਨਹਿਰ ਦੇ ਵਿੱਚ ਸੁੱਟ ਦਿੱਤਾ ਜਾਂਦਾ ਵਾ। ਜਿਹੜਾ ਇਹ ਮਾਮਲਾ ਵਾ ਉਹ ਪੁਲਿਸ ਦੇ ਕੋਲ ਪਹੁੰਚਦਾ ਵਾ। ਮਾਮਲਾ ਸਾਰਾ ਕਲੀਅਰ ਸੀ, ਪੁਲਿਸ ਨੂੰ ਪਤਾ ਸੀ ਕਿ ਇਹ ਸਾਰਾ ਕੁਝ ਕੀ ਹੋਇਆ ਵਾ, ਕਿਹਨੇ ਕੀਤਾ ਵਾ। ਜਸਪਾਲ ਸਿੰਘ ਨੂੰ ਅਰੈਸਟ ਕੀਤਾ ਜਾਂਦਾ ਵਾ, ਉਹਨੂੰ ਕੋਈ ਵੀ ਪਛਤਾਵਾ ਨਹੀਂ ਸੀ ਇਹ ਸਾਰਾ ਕੁਝ ਕਰਨ ਤੋਂ ਬਾਅਦ। ਤੇ ਗੁਰਪ੍ਰੀਤ ਕੌਰ ਦੀ ਜਿਹੜੀ ਡੈੱਡ ਬਾਡੀ ਆ ਉਹ ਨਹਿਰ ਦੇ ਵਿੱਚੋਂ ਮਿਲ ਜਾਂਦੀ ਆ, ਪਰ ਗੁਰਪ੍ਰੀਤ ਸਿੰਘ ਦੀ ਜਿਹੜੀ ਡੈੱਡ ਬਾਡੀ ਅੱਜ ਦੋ ਹਜ਼ਾਰ ਪੱਚੀ ਚੱਲ ਰਿਹਾ, ਉਹਦਾ ਕੋਈ ਵੀ ਪਤਾ ਅੱਜ ਤੱਕ ਨਹੀਂ ਲੱਗਿਆ। ਮਤਲਬ ਇਹਦਾ ਕੋਈ ਵੀ ਪ੍ਰੂਫ ਕਿਤੇ ਵੀ ਜਿਹੜਾ ਇੰਟਰਨੈਟ ਦੇ ਉੱਤੇ ਮੌਜੂਦ ਨਹੀਂ ਆ ਕਿ ਉਹਦੀ ਬਾਡੀ ਮਿਲੀ ਜਾਂ ਨਹੀਂ ਮਿਲੀ। ਪਰ ਗੁਰਪ੍ਰੀਤ ਕੌਰ ਦੀ ਬਾਡੀ ਪੁਲਿਸ ਨੇ ਹਾਸਲ ਕਰ ਲਈ ਸੀ ਤੇ ਜਿਹੜਾ ਜਸਪਾਲ ਸਿੰਘ ਆ ਉਹਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ ਸੀਗਾ। ਸੋ ਦੋਸਤੋ, ਕੀ ਕਹਿਣਾ ਜੀ ਕਿ ਜਸਪਾਲ ਸਿੰਘ ਨੇ ਸਹੀ ਕੀਤਾ ਜਾਂ ਗਲਤ ਕੀਤਾ? ਕੀ ਉਹ ਦੋਨੋਂ ਪਰਿਵਾਰਾਂ ਨੇ ਜੋ ਫੈਸਲਾ ਇਹ ਕੀਤਾ ਦੋਨਾਂ ਨੂੰ ਮਾਰਨ ਦਾ, ਕੀ ਇਹ ਸਹੀ ਸੀ ਜਾਂ ਦੋਨਾਂ ਨੂੰ ਆਪਣੀ ਜ਼ਿੰਦਗੀ ਜਿਉਣ ਦੇਣੀ ਚਾਹੀਦੀ ਸੀ? ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਦੱਸਿਓ। ਇੱਥੇ ਮਾਮਲਾ ਜਿਹੜਾ ਅਣਖ ਦਾ ਆ ਗਿਆ ਕਿ ਅਣਖ ਜ਼ਿਆਦਾ ਜ਼ਰੂਰੀ ਆ ਜਾਂ ਦੋਨਾਂ ਦੀ ਜਾਨ ਜ਼ਿਆਦਾ ਜ਼ਰੂਰੀ ਸੀ, ਇਹ ਆਪਣਾ ਮਸਤ ਹੋ ਕੇ ਰਹੀ ਜਾਂਦੇ, ਉਹਨਾਂ ਨੂੰ ਰਹਿਣ ਦਿੰਦੇ, ਕੀ ਦੋਨਾਂ ਦੇ ਵਿੱਚੋਂ ਹੋਣਾ ਚਾਹੀਦਾ ਸੀ, ਇਹ ਜ਼ਰੂਰ ਦੱਸਿਓ। ਬਾਕੀ ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਮਿਲਦਾ ਜੀ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ।